ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅੱਟਾ, ਜ਼ਿਲ੍ਹਾ ਜਲੰਧਰ ਗੁਰਾਇਆਂ ਵਿਖੇ ਪਹੁੰਚੇ ਹਾਂ ਜੀ। ਜੋ ਇੱਥੋਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਇੱਕ ਪਾਠੀ ਸਿੰਘ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਵਾ ਪਿੰਡ ਦੇ ਵਿੱਚ, ਸੋ ਉੱਥੇ ਅਰਦਾਸ ਬੇਨਤੀ ਕੀਤੀ ਗਈ ਸੀ। ਸੋ ਉੱਥੇ ਬਣਦੀ ਕਾਰਵਾਈ ਕਰਨ ਆਏ ਆ ਪਾਠੀ ਸਿੰਘ ਤੇ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹਦੇ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ ਆ। ਸੋ ਇੱਥੇ ਕਾਰਵਾਈ ਤੇ ਪਹੁੰਚੇ ਹਾਂ ਜੀ। ਪਿੰਡ ਦੇ ਮੋਹਤਬਰ, ਪਿੰਡ ਦੀ ਪੰਚਾਇਤ, ਗੁਰੂ ਘਰ ਦੀ ਕਮੇਟੀ, ਸਰਪੰਚ ਸਾਰੇ ਇੱਥੇ ਮੌਜੂਦ ਆ। ਸੋ ਬਣਦੀ ਸਜ਼ਾ ਉਹ ਗ੍ਰੰਥੀ ਸਿੰਘ ਨੂੰ ਲਗਾਈ ਗਈ ਆ, ਜਿਨ੍ਹਾਂ ਨੂੰ ਮਰਿਆਦਾ ਬਾਰੇ ਕੁਛ ਨਹੀਂ ਪਤਾ, ਜਿਹੜਾ ਕਿ ਹੁਣ ਆ ਕੇ ਪਤਾ ਲੱਗਾ ਵਾ ਕਿ ਇਹ ਗੁਰੂ ਸਾਹਿਬ ਗੁਰਦੁਆਰੇ ਦੇ ਵਿੱਚ ਪੰਜ ਬਾਣੀਆਂ ਨਿਤਨੇਮ ਦੀਆਂ ਵੀ ਨਹੀਂ ਕਰਦੇ, ਇਕੱਲਾ ਸ੍ਰੀ ਜਪਜੀ ਸਾਹਿਬ ਪੜ੍ਹਦੇ ਆ, ਪੰਜ ਬਾਣੀਆਂ ਵੀ ਨਹੀਂ ਪੂਰੀਆਂ ਕਰਦੇ। ਸੋ ਇੱਥੇ ਬਣਦੀ ਸਜ਼ਾ ਲਵਾਈ ਹੈ। ਹੁਣ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਨੂੰ ਪੇਸ਼ ਕਰਾਇਆ ਜਾਏਗਾ, ਸੋ ਬਣਦੀ ਸਜ਼ਾ ਲਵਾਈ ਜਾਏਗੀ। ਦਾਸ ਮੌਕੇ ਦੇ ਤਾੜ ਫਾੜ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਰਾ ਪਿੰਡ ਮੌਜੂਦ ਆ ਜੀ ਇੱਥੇ।